ਪ੍ਰਾਚੀਨ ਧਾਰਮਿਕ ਗ੍ਰੰਥ ਚਾਰ ਵੇਦ ਨੇ, ਸ਼ਾਮ ਵੇਦ, ਰਿਗਵੇਦ, ਯਜੁਰਵੇਦ ਔਰ ਅਥਰਵਣ। ਇਹਦੇ ਬਾਰੇ ਸਤਿਗੁਰ ਦਾ ਇਹ ਖਿਆਲ, ਸ਼ਾਮ ਵੇਦ ਰਿਗ ਯਜੁਰ ਅਥਰਵਣ, ਬ੍ਰਹਮੇ ਮੁਖ ਮਾਇਆ ਹੈ ਤ੍ਰੈ ਗੁਣ। ਇਹ ਤਿੰਨ ਗੁਣਾਂ ਦੀ ਵਿਚਾਰ ਹੈ ਤੇ ਤਿੰਨ ਗੁਣ ਮਾਇਆ ਦੇ ਹੀ ਤਿੰਨ ਗੁਣ ਨੇ। ਇਸ ਨੂੰ ਦੁਆਪਰ ਯੁੱਗ ਦੇ ਅਵਤਾਰੀ ਪੁਰਸ਼ ਸ੍ਰੀ ਕ੍ਰਿਸ਼ਨ ਨੇ ਇੰਜ ਆਖਿਆ ਹੈ, ਤ੍ਰਈ ਗੁਣੀ ਵੇਦ ਵਿਸ਼ਾ ਨਿਸਤ੍ਰਈ ਗੁਣੀ ਭਵਾਰਜਨ। ਹੇ ਅਰਜਨ, ਵੇਦਾਂ ਦਾ ਵਿਸ਼ਾ ਤਿੰਨ ਗੁਣੀ ਹੈ। ਉਹਨਾਂ ਦੇ ਬਹੁਤ ਸਾਰੇ ਸ਼ਲੋਕ, ਵੇਦਾਂ ਦੀ ਬਹੁਤ ਸਾਰੀ ਵਿਆਖਿਆ ਤਿੰਨ ਗੁਣਾਂ ਦੇ ਅੰਦਰ ਹੈ। ਭਾਵ ਸੰਸਾਰ ਦੀ ਹੀ ਵਿਆਖਿਆ ਹੈ, ਸੰਸਾਰ ਦੀ ਹੀ ਚਰਚਾ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਹਨਾਂ ਚਾਰ ਵੇਦਾਂ ਦੇ ਹਵਾਲੇ ਦੇ ਨਾਲ ਦੱਸਦੇ ਨੇ ਕਿ ਪ੍ਰਭਾਵ ਮਨੁੱਖਾਂ ਤੇ ਕੀ ਪਿਆ, ਜਗਤ ਦੀ ਬਣਤਰ, ਖਾਸ ਕਰਕੇ ਮਨੁੱਖੀ ਦੁਨੀਆ ਦੀ ਬਣਤਰ, ਇਹਦੇ ਵਿੱਚ ਵੇਦਾਂ ਨੇ ਖਾਸ-ਖਾਸ ਕੀ ਕੰਮ ਅਦਾ ਕੀਤਾ ਔਰ ਇਹਨਾਂ ਦਾ ਕਿਸ ਢੰਗ ਨਾਲ ਅਸਰ ਪਿਆ, ਮਨੁੱਖ ਕਿਸ ਢੰਗ ਨਾਲ ਵੇਦਾਂ ਦੇ ਅੱਗੋਂ ਝੁਕ ਕੇ ਆਪਣੀ ਜੀਵਨ ਸ਼ੈਲੀ ਬਤੀਤ ਕਰਦਾ ਰਿਹਾ। ਸਤਿਗੁਰ ਪ੍ਰਥਮ ਕਹਿੰਦੇ ਨੇ, ਸਾਮ ਕਹੇ ਸੈਤੰਬਰ ਸੁਆਮੀ ਸੱਚ ਮੇ ਆਛੇ ਸਾਚ ਰਹੇ। ਸ਼ਾਮ ਵੇਦ ਵਿੱਚ ਜੋ ਮੂਲ ਵਿਆਖਿਆ ਈਸ਼ਵਰ ਬਾਰੇ ਮਿਲਦੀ ਹੈ, ਉਹ ਇਹ ਕਿ ਪ੍ਰਮਾਤਮਾ ਸਿਤੰਬਰ ਹੈ, ਚਿੱਟਾ ਹੈ, ਸਵੈਤ ਹੈ, ਸਾਫ਼ ਹੈ, ਸੁਥਰਾ ਹੈ, ਚਿੱਟਾ ਹੈ। ਸ਼ਾਇਦ ਇਸ ਵਾਸਤੇ ਹੀ ਸ਼ਾਮ ਵੇਦ ਨੂੰ ਪੜ੍ਹਨ ਲੱਗਿਆਂ ਮਰਿਆਦਾ ਬਣਾਈ ਗਈ ਕਿ ਕੱਪੜੇ ਚਿੱਟੇ ਪਹਿਨੇ ਜਾਣ। ਰਿਗਵੇਦ ਪੜ੍ਹਨਾ ਹੈ, ਕੱਪੜੇ ਪੀਲੇ ਪਹਿਨੇ ਜਾਣ, ਔਰ ਯਜੁਰ ਪੜ੍ਹਨਾ ਹੈ ਤਾਂ ਕੱਪੜੇ ਲਾਲ ਪਹਿਨੇ ਜਾਣ। ਅਥਰਵਣ ਵੇਦ ਦਾ ਪਾਠ ਕਰਨਾ ਹੈ ਤਾਂ ਕੱਪੜੇ ਕਾਲੇ ਪਹਿਨੇ ਜਾਣ। ਵੱਖ-ਵੱਖ ਇਹ ਜੋ ਰੰਗ ਚੁਣੇ ਗਏ, ਦਰਅਸਲ ਇਹਨਾਂ ਵੇਦਾਂ ਦਾ ਆਪਣਾ ਪ੍ਰਭਾਵ, ਇਹਨਾਂ ਵੇਦਾਂ ਦੀ ਆਪਣੀ ਵਿਚਾਰ ਔਰ ਇਸ ਵਿਚਾਰ ਦੇ ਨਾਲ ਜੋ ਮਨੁੱਖ ਦੀ ਅੰਤਰ ਚੇਤਨਾ ਦੇ ਅੰਦਰ ਰੰਗ ਉਜਾਗਰ ਹੁੰਦੇ ਨੇ, ਹੂ ਬਹੂ ਉਸ ਤਰ੍ਹਾਂ ਦਾ ਰੰਗ ਬਾਹਰ ਧਾਰਨ ਕਰਨ ਦੀ ਆਗਿਆ ਕੀਤੀ ਗਈ। ਸ਼ਾਮ ਵੇਦ ਦੀ ਮੂਲ ਵਿਆਖਿਆ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਕਿ ਪ੍ਰਭੂ ਸਿਤੰਬਰ ਹੈ, ਸਾਫ਼ ਹੈ, ਸੁਥਰਾ ਹੈ, ਚਿੱਟਾ ਹੈ। ਸੱਚ ਮੇ ਆਛੇ ਸਾਚ ਰਹੇ, ਉਹ ਸੱਚ ਦੇ ਵਿੱਚ ਟਿਕਿਆ ਹੋਇਆ ਹੈ ਔਰ ਸੱਚ ਹੀ ਹੈ।
ਇਹ ਸ਼ਾਮ ਵੇਦ ਦੀ ਮੂਲ ਵਿਆਖਿਆ। ਸਭ ਕੋ ਸੱਚ ਸਮਾਵੇ, ਸਾਰਿਆਂ ਦੇ ਵਿੱਚ ਹੀ ਉਹ ਜੋ ਸੱਚ ਹੈ ਰਮਿਆ ਹੋਇਆ ਹੈ, ਵਿਆਪਕ ਹੈ। ਇੱਥੇ ਤੱਕ ਸਤਿਗੁਰੂ ਦੇਵ ਜੀ ਮਹਾਰਾਜ ਕਹਿੰਦੇ ਨੇ ਇਹ ਸ਼ਾਮ ਵੇਦ ਦੀ ਮੂਲ ਵਿਆਖਿਆ ਹੈ। ਸਾਖੀਆਂ ਨੂੰ ਨਾ ਲਈਏ, ਅਣਗਿਣਤ ਕਹਾਣੀਆਂ ਨੂੰ ਨਾ ਲਈਏ, ਉਹਦੇ ਚ ਮੂਲ ਜਿਹੜੀ ਵਿਚਾਰ ਹੈ ਪ੍ਰਮਾਤਮਾ ਦੀ, ਸਾਹਿਬ ਕਹਿੰਦੇ ਨੇ ਉਹ ਇਹ ਹੈ। ਰਿਗ ਕਹੇ ਰਿਹਾ ਭਰਪੂਰ। ਰਿਗ ਕਹਿੰਦਾ ਹੈ, ਰਿਗ ਵੇਦ, ਕਿ ਪ੍ਰਮਾਤਮਾ ਭਰਪੂਰ ਹੈ, ਰਮਿਆ ਹੋਇਆ ਹੈ। ਰਿਗ ਵੇਦ ਤੋਂ ਪ੍ਰੇਰਿਤ ਹੋ ਕੇ ਪ੍ਰਮਾਤਮਾ ਦਾ ਨਾਮ ਪਿਆ ਰਾਮ। ਰਿਗ ਵੇਦ ਦਾ ਵੀ ਪਹਿਲਾ ਅੱਖਰ ਹੈ ਰੱਰਾ ਔਰ ਈਸ਼ਵਰ ਦਾ ਨਾਮ ਪਿਆ ਰਾਮ। ਸ਼ਾਮ ਵੇਦ ਦਾ ਪਹਿਲਾ ਅੱਖਰ ਹੈ ਸੱਸਾ, ਈਸ਼ਵਰ ਦਾ ਨਾਮ ਪਿਆ ਸਿਤੰਬਰ। ਯਜੁਰਵੇਦ ਦਾ ਪਹਿਲਾ ਅੱਖਰ ਹੈ ਯਈਆ, ਪ੍ਰਮਾਤਮਾ ਦਾ ਨਾਮ ਦੁਆਪਰ ਦੇ ਵਿੱਚ ਪ੍ਰਚਲਿਤ ਹੋਇਆ ਯਾਦਮ। ਔਰ ਇਸੇ ਤਰੀਕੇ ਨਾਲ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ਼ਾਰਤਨ ਕਹਿੰਦੇ ਨੇ ਅਥਰਵਣ ਵੇਦ ਵਿੱਚ ਪਹਿਲੇ ਹੈ ਐੜਾ, ਹਿੰਦੁਸਤਾਨ ਵਿੱਚ ਨਾਮ ਪ੍ਰਧਾਨ ਹੋ ਗਿਆ ਸੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਵਕਤ ਅੱਲਾਹ, ਜਿਹਦੇ ਵਿੱਚ ਐੜਾ ਪ੍ਰਥਮ ਹੈ, ਜਿਸ ਵਿੱਚ ਐੜਾ ਪਹਿਲੇ ਹੈ। ਇਸ਼ਾਰਾ ਇਸ ਸ਼ਲੋਕ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਹੂ ਬਹੂ ਇਹੀ ਕਰ ਰਹੇ ਨੇ। ਆਪ ਕਹਿੰਦੇ ਰਿਗ ਕਹੇ ਰਿਹਾ ਭਰਪੂਰ। ਰਿਗ ਕਹਿ ਰਿਹਾ ਹੈ ਕਿ ਉਹ ਪ੍ਰਭੂ ਭਰਪੂਰ ਹੈ, ਰਮਿਆ ਹੋਇਆ ਹੈ। ਇਸ ਵਾਸਤੇ ਜਦ ਰਮਿਆ ਹੋਇਆ ਹੈ ਤੇ ਉਹ ਰਾਮ ਹੈ। ਰਾਮ ਨਾਮ ਦੇਵਾ ਮੈਂ ਸੂਰ। ਰਾਮ ਦਾ ਨਾਮ ਤਮਾਮ ਦੇਵੀ ਦੇਵਤਾਵਾਂ ਦੇ ਚੋਂ ਇੰਜ ਹੈ ਜਿਵੇਂ ਉਹ ਸੂਰਜ ਹੈ। ਬਾਕੀ ਦੇਵੀ ਦੇਵਤੇ ਤਾਰੇ ਨੇ, ਸਿਆਰੇ ਨੇ, ਗ੍ਰਹਿ ਨਛੱਤਰ ਨੇ, ਲੇਕਿਨ ਸਿਰਮੌਰ ਪ੍ਰਕਾਸ਼ਮਈ ਸੂਰਜ ਹੈ ਰਾਮ, ਕਿਉਂਕਿ ਰਮਿਆ ਹੋਇਆ ਹੈ, ਵਿਆਪਕ ਹੈ। ਨਾਇ ਲਈਐ ਪ੍ਰਾਛਤ ਜਾਏ। ਰਾਮ ਦਾ ਨਾਮ ਲੈਂਦਿਆਂ ਹੀ ਪਾਪ ਮਿਟ ਜਾਂਦੇ ਨੇ, ਧੱਬੇ ਮਿਟ ਜਾਂਦੇ ਨੇ, ਜਨਮਾਂ ਜਨਮਾਂਤਰਾਂ ਦੇ ਸੰਸਕਾਰ ਧੁਲ ਜਾਂਦੇ ਨੇ, ਐਸਾ ਰਿਗਵੇਦ ਕਹਿੰਦਾ ਹੈ। ਨਾਨਕ ਤੋ ਮੋਖੰਤਰ ਪਾਏ। ਨਾਮ ਲੈਂਦਿਆਂ ਪ੍ਰਾਛਤ ਮਿਟਦੇ ਨੇ ਔਰ ਇਸ ਢੰਗ ਨਾਲ ਮੋਕਸ਼ ਗਤੀ ਦੀ ਪ੍ਰਾਪਤੀ ਹੁੰਦੀ ਹੈ। ਰਿਗਵੇਦ ਦਾ ਇਹ ਉਪਦੇਸ਼, ਇਹ ਸੰਦੇਸ਼। ਜੁਜ ਮੇ ਜੋਰ ਛਲੀ ਚੰਦਰਾਵਲ ਕਾਮ ਕ੍ਰਿਸ਼ਨ ਜਾਦਮ ਭਇਆ। ਜੁਜ ਯਜੁਰਵੇਦ।
ਯਜੁਰਵੇਦ ਦੇ ਸਮੇਂ ਪ੍ਰਮਾਤਮਾ ਦਾ ਨਾਮ ਦੁਆਪਰ ਯੁੱਗ ਦੇ ਵਿੱਚ ਪ੍ਰਧਾਨ ਰਿਹਾ ਜਾਦਮ। ਯਾਦਵਾਂ ਦੀ ਕੁਲ ਵਿੱਚ ਸ੍ਰੀ ਕ੍ਰਿਸ਼ਨ ਜੀ ਹੋਏ। ਭਾਰਤੀ ਧਾਰਮਿਕ ਪਰੰਪਰਾ ਦੇ ਉੱਤੇ ਜੈਸੇ ਜੈਸੇ ਪ੍ਰਭਾਵ ਪਿਆ ਔਰ ਜਿਸ ਜਿਸ ਵੇਦ ਦਾ ਪ੍ਰਭਾਵ ਸਮੇਂ ਦੀ ਗਤੀ ਅਨੁਸਾਰ ਦਿਖਾਈ ਦਿੱਤਾ ਹੈ, ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੀ ਵਿਚਾਰ ਸ਼ੈਲੀ ਦੁਆਰਾ ਇਸ ਸ਼ਲੋਕ ਦੇ ਜੋ ਹੈ ਪ੍ਰਗਟ ਪਏ ਕਰਦੇ ਨੇ। ਔਰ ਇੱਥੋਂ ਇੰਜ ਵੀ ਜਾਪਦਾ ਹੈ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਹਰ ਪੱਖ ਦਾ ਆਪਣਾ ਅਧਿਐਨ ਸੀ ਔਰ ਜੀਵਨ ਦੇ ਹਰ ਪੱਖ ਵਿੱਚ ਉਹ ਬੜੀ ਬਾਰੀਕੀਆਂ ਨਾਲ ਝਾਤ ਮਾਰਦੇ ਨੇ। ਜੇ ਕੁਰਾਨ ਵਿੱਚ ਆਪਨੇ ਝਾਤ ਮਾਰੀ ਹੈ ਤਾਂ ਵੇਦਾਂ ਵਿੱਚ ਵੀ ਆਪਨੇ ਝਾਤ ਮਾਰੀ ਹੈ। ਜੇ ਅਰਬ ਦੇਸ਼ਾਂ ਨੂੰ ਬਹੁਤ ਗਹਿਰਾਈ ਨਾਲ ਆਪਨੇ ਵੇਖਿਆ ਤੇ ਹਿੰਦੁਸਤਾਨ ਵਿੱਚ ਵੀ ਬੜੀ ਬਾਰੀਕੀਆਂ ਨਾਲ ਆਪਨੇ ਵੇਖਿਆ ਕਿ ਧਰਮ ਕਿਸ ਰੂਪ ਵਿੱਚ ਪ੍ਰਚਲਿਤ ਹੈ ਔਰ ਧਰਮ ਨੂੰ ਕਿਸ ਰੂਪ ਵਿੱਚ ਮਨੁੱਖਾਂ ਨੇ ਕਬੂਲ ਕੀਤਾ ਹੋਇਆ ਹੈ। ਸਾਹਿਬ ਕਹਿੰਦੇ ਨੇ ਦੁਆਪਰ ਯੁੱਗ ਦਾ ਪ੍ਰਭਾਵ, ਯਜੁਰਵੇਦ ਦਾ ਪ੍ਰਭਾਵ, ਪ੍ਰਮਾਤਮਾ ਦਾ ਨਾਮ ਕਾਨ ਕ੍ਰਿਸ਼ਨ ਜਾਦਮ ਭਇਆ, ਉਹਦਾ ਨਾਮ ਯਾਦਮ ਪੈ ਗਿਆ, ਕਾਨ੍ਹਾ ਪੈ ਗਿਆ, ਕ੍ਰਿਸ਼ਨ ਪੈ ਗਿਆ। ਕ੍ਰਿਸ਼ਨ ਨੇ, ਜਾਦਮ ਨੇ ਕੀ ਕੌਤਕ ਕੀਤੇ? ਮਹਾਰਾਜ ਕਹਿੰਦੇ ਨੇ ਜੋਜਮੇ ਜੋਰ ਛਲੀ ਚੰਦਰਾਵਲ। ਚੰਦਰਾਵਲ ਰਾਧਾ ਦੀ ਚਚੇਰੀ ਭੈਣ ਹੈ, ਚੰਦਰਭਾਨ ਦੀ ਲੜਕੀ ਸੀ, ਰਾਧਾ ਬ੍ਰਿਖਭਾਨ ਦੀ ਲੜਕੀ ਹੈ। ਚਚੇਰੀ ਭੈਣ ਹੋਣ ਦੇ ਨਾਤੇ ਰਾਧਾ ਔਰ ਚੰਦਰਾਵਲ ਦੇ ਸਨੇਹ ਵੀ ਕਾਫੀ ਸੀ, ਨਿਕਟਤਾ ਕਾਫੀ ਸੀ, ਖੂਨ ਦਾ ਰਿਸ਼ਤਾ ਤੇ ਸੀ, ਪਰ ਆਪਸੀ ਪਿਆਰ ਵੀ ਕਾਫੀ ਸੀ। ਕਹਿੰਦੇ ਨੇ ਸ੍ਰੀ ਕ੍ਰਿਸ਼ਨ ਨੇ ਚੰਦਰਾਵਲ ਨੂੰ ਜ਼ੋਰ ਦੇ ਨਾਲ ਛਲਿਆ, ਛਲ ਕੇ ਲਿਆਂਦਾ। ਇਤਿਹਾਸ ਹੈ ਔਰ ਐਸਾ ਕ੍ਰਿਸ਼ਨ ਲੀਲਾ ਵਿੱਚ ਬਕਾਇਦਾ ਦਿਖਾਇਆ ਜਾਂਦਾ ਹੈ। ਔਰ ਇਹ ਇੱਕ ਨਾਟਕੀ ਢੰਗ ਦੇ ਨਾਲ ਸ੍ਰੀ ਕ੍ਰਿਸ਼ਨ ਜੀ ਚੰਦਰਾਵਲ ਨੂੰ ਛਲ ਕੇ ਲਿਆਏ। ਸਾਹਿਬ ਕਹਿੰਦੇ ਨੇ ਕਿ ਉਹ ਜੋ ਦੁਆਪਰ ਯੁੱਗ ਦੇ ਵਿੱਚ ਪ੍ਰਧਾਨ ਨਾਮ ਪੈ ਗਿਆ ਜਾਦਮ, ਜਾਦਮ ਦੇ ਕੌਤਕ ਧਰਮ ਗ੍ਰੰਥ ਇਹ ਬਿਆਨ ਕਰਦੇ ਨੇ, ਜੁਜ ਮੇ ਜੋਰ ਛਲੀ ਚੰਦਰਾਵਲ, ਜ਼ੋਰ ਨਾਲ ਜ਼ਬਰ ਨਾਲ ਚੰਦਰਾਵਲ ਨੂੰ ਛਲ ਕੇ ਲਿਆਂਦਾ, ਪ੍ਰਮਾਤਮਾ ਦਾ ਨਾਮ ਪਿਆ ਕਾਨ ਕ੍ਰਿਸ਼ਨ ਜਾਦਮ। ਹੋਰ ਕੀ ਕੌਤਕ ਕੀਤੇ? ਪਾਰ ਜਾਤ ਗੋਪੀ ਲੈ ਆਇਆ, ਬਿੰਦਰਾ ਬਨ ਮੈਂ ਰੰਗ ਕੀਆ। ਸਤਿ ਭਾਮਾ ਜੋ ਇੱਕ ਮੁਖੀ ਗੋਪੀ ਸੀ, ਉਹਦੀ ਪ੍ਰਸੰਨਤਾ ਲਈ ਉਹਦੇ ਕਹਿਣੇ ਇਸ਼ਾਰੇ ਤੇ ਸਵਰਗ ਦੇ ਚੋਂ ਪਾਰ ਜਾਤ ਦਾ ਬ੍ਰਿਕਸ਼ ਲਿਆਂਦਾ।
ਪਾਰਜਾਤ ਬ੍ਰਿਕਸ਼ ਬਾਰੇ ਐਸੀ ਇੱਕ ਮਿੱਥ ਹੈ ਕਿ ਉਹਦੇ ਥੱਲੇ ਜੋ ਬੈਠ ਜਾਏ, ਜੈਸੀ ਵੀ ਮਨੋਕਾਮਨਾ ਕਰੇ, ਉਹ ਬ੍ਰਿਕਸ਼ ਉਸ ਦੀ ਪੂਰੀ ਕਰਦਾ ਹੈ। ਲਿਹਾਜ਼ਾ ਹਿੰਦੁਸਤਾਨ ਦੇ ਤਮਾਮ ਧਾਰਮਿਕ ਗ੍ਰੰਥਾਂ ਵਿੱਚ ਕਿਸੇ ਨਾ ਕਿਸੇ ਰੂਪ ਵਿੱਚ ਪਾਰਜਾਤ ਦਾ ਜ਼ਿਕਰ ਹੈ। ਪਾਰਜਾਤ ਇੱਕ ਬ੍ਰਿਕਸ਼, ਇਹਨੂੰ ਲਿਆਂਦਾ ਸ੍ਰੀ ਕ੍ਰਿਸ਼ਨ ਨੇ ਸਤਿਭਾਮਾ ਦੀ ਪ੍ਰਸੰਨਤਾ ਲਈ, ਜੋ ਗੋਪੀਆਂ ਦੇ ਚੋਂ ਇੱਕ ਮੁਖੀ ਗੋਪੀ ਹੈ। ਪਾਰਜਾਤ ਗੋਪੀ ਲੈ ਆਇਆ, ਬਿੰਦਰਾਬਨ ਮੈਂ ਰੰਗ ਕੀਆ। ਔਰ ਬਿੰਦਰਾਬਨ ਵਿੱਚ ਸਤਿਭਾਮਾ, ਰਾਧਿਕਾ, ਹੋਰ ਅਨੇਕ ਗੋਪੀਆਂ ਤੇ ਗਵਾਲਿਆਂ ਦੇ ਸਮੇਤ ਰਾਸ ਲੀਲਾ ਰਚਾਈ। ਸਾਹਿਬ ਕਹਿੰਦੇ ਨੇ ਦੁਆਪਰ ਯੁੱਗ ਦੀ ਇਹ ਪ੍ਰਧਾਨਤਾ। ਜਦ ਦੁਆਪਰ ਯੁੱਗ ਦਾ ਮੁਖੀ ਰਾਸ ਲੀਲਾ ਰਚਾ ਰਿਹਾ ਹੈ ਤਾਂ ਜੀਵਾਂ ਤੇ ਇਹ ਪ੍ਰਭਾਵ ਪਿਆ, ਪ੍ਰਮਾਤਮਾ ਦੀ ਪ੍ਰਾਪਤੀ ਲੀਲਾ ਨਾਲ ਹੋਵੇਗੀ। ਇੱਥੋਂ ਪ੍ਰਚਲਿਤ ਹੋ ਗਈ ਰਾਸ ਲੀਲਾ। ਭਾਰਤ ਦੇ ਕੋਨੇ-ਕੋਨੇ ਵਿੱਚ ਰਾਸ ਲੀਲਾ ਫੈਲੀ ਔਰ ਰਾਸ ਲੀਲਾ ਦੇ ਆਸਰੇ ਤੇ ਲੋਕਾਂ ਨੇ ਸਮਾਧੀ ਲੱਭਣੀ ਚਾਹੀ, ਪਰਮਾਤਮਾ ਨੂੰ ਲੱਭਣਾ ਚਾਹਿਆ, ਪਰਮਾਤਮਾ ਤੱਕ ਪਹੁੰਚਣਾ ਚਾਹਿਆ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਆਪਣੀ ਇੱਕ ਸੋਚਣੀ ਹੈ ਜੋ ਆਸਾ ਦੀ ਵਾਰ ਵਿੱਚ ਇੱਕ ਥਾਂ ਤੇ ਨਹੀਂ, ਕਈ ਥਾਂ ਤੇ ਕਹਿ ਆਏ ਨੇ ਕਿ ਨੱਚਣ ਕੁੱਦਣ ਮਨ ਕਾ ਚਾਵ, ਨਾਨਕ ਜਿਨ ਮਨ ਭਾਉ ਤੇ ਨਾ ਮਨ ਭਾਉ। ਹਕੀਕਤ ਸਤਿਗੁਰ ਕਹਿੰਦੇ ਨੇ ਕਿ ਇੱਕ ਮਨ ਦਾ ਪਰਚਾਵਾ ਹੋ ਸਕਦਾ ਹੈ, ਸਮੇਂ ਨੂੰ ਸਫਲ ਕਰਨਾ ਨਹੀਂ ਹੈ, ਜ਼ਿੰਦਗੀ ਨੂੰ ਸਫਲ ਕਰਨਾ ਨਹੀਂ ਹੈ। ਥੋੜੀ ਜਿਹੀਆਂ ਧਾਰਮਿਕ ਬਿਰਤੀਆਂ ਦੀ ਤ੍ਰਿਪਤੀ ਤੇ ਹੋ ਸਕਦੀ ਹੈ, ਪਰਮ ਆਨੰਦ ਤੇ ਸਮਾਧੀ ਨਹੀਂ, ਕਿਉਂਕਿ ਇਹਦੇ ਵਿੱਚ ਧਿਆਨ ਬਾਹਰ ਮੁਖੀ ਕਰਨਾ ਪੈਂਦਾ ਹੈ। ਰਾਸ ਲੀਲਾ ਵਿੱਚ ਧਿਆਨ ਨੂੰ ਅੱਖਾਂ ਦੇ ਰਾਹੀਂ ਬਾਹਰ ਸੁੱਟਣਾ ਪੈਂਦਾ ਹੈ, ਜਦ ਕਿ ਸਮਾਧੀ ਹੈ ਧਿਆਨ ਨੂੰ ਅੰਤਰਮੁਖੀ ਕਰਨਾ, ਬਿਰਤੀ ਦਾ ਪ੍ਰਵਾਹ ਅੰਤਰਮੁਖੀ ਕਰਨਾ। ਰਾਸ ਲੀਲਾ ਵੇਖੀ ਹੀ ਨਹੀਂ ਜਾ ਸਕਦੀ ਜਿਤਨੇ ਚਿਰ ਤੱਕ ਧਿਆਨ ਨੂੰ ਮਨੁੱਖ ਬਾਹਰ ਨਾ ਕਰੇ। ਅੱਖਾਂ ਦੇ ਰਾਹੀਂ ਬਿਰਤੀ ਦਾ ਪ੍ਰਵਾਹ ਬਾਹਰ ਨਾ ਜਾਏ ਤੇ ਮਨੁੱਖ ਵੇਖੇਗਾ ਕੀ? ਕੁਛ ਵੀ ਜੋ ਹੈ ਨਹੀਂ ਵੇਖ ਸਕੇਗਾ। ਤੇ ਜੇ ਧਿਆਨ ਬਾਹਰ ਜਾ ਰਿਹਾ ਹੈ ਤਾਂ ਫਿਰ ਗੁਰੂ ਨਾਨਕ ਦਾ ਫੈਸਲਾ, ਬਾਹਰ ਟੋਲੇ ਸੋ ਭਰਮ ਭੁਲਾਈ। ਜੋ ਬਿਰਤੀ ਦਾ ਪ੍ਰਵਾਹ ਬਾਹਰ ਕਰਕੇ ਪਰਮ ਆਨੰਦ ਨੂੰ ਲੱਭਦਾ ਹੈ, ਸਮਾਧੀ ਨੂੰ ਲੱਭਦਾ ਹੈ, ਉਹ ਭਰਮ ਦੇ ਚ ਹੈ, ਭੁਲੇਖੇ ਦੇ ਚ ਹੈ। ਬਿਰਤੀ ਦਾ ਪ੍ਰਵਾਹ ਅਗਰ ਬਾਹਰ ਕੀਤਾ ਜਾਏਗਾ ਤਾਂ ਸੰਸਾਰ ਦਾ ਬੋਧ ਹੋਵੇਗਾ, ਧਨ ਸੰਪਦਾ ਦਾ ਬੋਧ ਹੋਵੇਗਾ ਔਰ ਪਦ ਪਦਾਰਥ ਦਾ ਬੋਧ ਹੋਵੇਗਾ, ਪਰਮਾਤਮਾ ਦਾ ਨਹੀਂ। ਪਰਮਾਤਮਾ ਦੇ ਬੋਧ ਲਈ ਅੰਤਰਮੁਖੀ ਹੋਣਾ ਲਾਜ਼ਮੀ ਹੈ। ਪਰ ਸਾਹਿਬ ਕਹਿੰਦੇ ਨੇ ਯਜੁਰਵੇਦ ਦੇ ਆਸਰੇ ਤੇ ਦੁਆਪਰ ਯੁੱਗ ਦੇ ਵਿੱਚ ਆਪਣਾ ਇਹ ਜੀਵਾਂ ਦੇ ਉੱਤੇ ਪ੍ਰਭਾਵ ਔਰ ਇਸ ਢੰਗ ਦੇ ਕੌਤਕ ਦੁਆਪਰ ਯੁੱਗ ਦੇ ਵਿੱਚ ਹੋਏ। ਕਲ ਮੇ ਵੇਦ ਅਥਰਵਣ ਹੁਆ, ਨਾਉ ਖੁਦਾਈ ਅਲੋਭਿਆ।
ਅਥਰਵਣ ਵੇਦ ਜਿਹਦੇ ਚ ਜੋਤਿਸ਼, ਜਾਦੂ ਟੋਣੇ, ਤਾਂਤਰਿਕ ਇਤਿਆਦਿਕ ਵਿਚਾਰਾਂ ਨੇ, ਹਰ ਵੇਦ ਦੇ ਚੋਂ ਕੁਛ ਨਾ ਕੁਛ ਨਿਕਲਿਆ। ਆਯੁਰਵੇਦ, ਚਿਕਿਤਸਾ ਦਾ ਗਿਆਨ, ਸੰਗੀਤ ਦਾ ਗਿਆਨ, ਕਵਿਤਾ ਦਾ ਗਿਆਨ, ਜਾਦੂ ਟੋਣਿਆਂ ਦਾ ਗਿਆਨ, ਜੋਤਿਸ਼ ਦਾ ਗਿਆਨ, ਤਾਂਤਰਿਕ ਵਿੱਦਿਆ ਔਰ ਇਸ ਦੇ ਵਿੱਚ ਵੱਖ-ਵੱਖ ਤਾਂਤਰਿਕ, ਕਾਲਾ, ਲਾਲ ਜਾਂ ਸਫੇਦ, ਇਹ ਸਾਰੀ ਵਿੱਦਿਆ ਵੇਦਾਂ ਦੇ ਰਾਹੀਂ ਬਾਹਰ ਪ੍ਰਚਲਿਤ ਹੋਈ ਔਰ ਹਰ ਇੱਕ ਇੱਕ ਵਿੱਦਿਆ ਨੂੰ ਕਿਸੇ ਮਨੁੱਖ ਨੇ ਖਾਸ ਅਧਿਐਨ ਕਰਕੇ ਪ੍ਰਚਲਿਤ ਕੀਤਾ। ਸਾਹਿਬ ਕਹਿੰਦੇ ਨੇ ਅਥਰਵਣ ਵੇਦ ਜਿਹੜਾ ਹੈ, ਇਸ ਦਾ ਵੀ ਆਪਣਾ ਪ੍ਰਭਾਵ ਭਾਰਤ ਦੇ ਵਿੱਚ ਪ੍ਰਮਾਤਮਾ ਦਾ ਨਾਮ ਅੱਲਾ ਪੈ ਗਿਆ ਔਰ ਹੋਰ ਜੀਵ ਕਿਸ ਪ੍ਰਭਾਵ ਹੇਠ ਆਏ ਨੇ। ਕਲ ਮੇ ਵੇਦ ਅਥਰਵਣ ਹੁਆ, ਨਾਉ ਖੁਦਾਈ ਅਲੋ ਭਇਆ। ਈਸ਼ਵਰ ਦਾ ਨਾਮ ਜਿੱਥੇ ਪਹਿਲੇ ਰਾਮ ਸੀ, ਜਾਦਮ ਸੀ, ਸਿਤੰਬਰ ਸੀ, ਪ੍ਰਧਾਨ ਹੋ ਗਿਆ ਅੱਲਾ, ਖੁਦਾ। ਸਤਿਗੁਰ ਇੱਥੇ ਸਿਤੰਬਰ, ਰਾਮ, ਜਾਦਮ ਜਾਂ ਖੁਦਾ ਦਾ ਭੇਦ ਨਹੀਂ ਦੱਸ ਰਹੇ ਬਈ ਇਹਨਾਂ ਨਾਮਾਂ ਦੇ ਵਿੱਚ ਕੁਝ ਭੇਦ ਹੈ, ਅੰਤਰ ਹੈ। ਸਾਹਿਬ ਦੱਸਦੇ ਨੇ ਜੀਵਾਂ ਦੀ ਸੋਚਣੀ ਦੇ ਬਦਲਣ ਦੇ ਨਾਲ ਨਾਲ ਈਸ਼ਵਰ ਦੇ ਨਾਮ ਬਦਲਦੇ ਗਏ, ਈਸ਼ਵਰ ਦਾ ਸੁਭਾਅ ਵੀ ਮਨੁੱਖ ਬਦਲਦਾ ਗਿਆ। ਤੇ ਜਦ ਮਨੁੱਖ ਨੇ ਆਪਣੇ ਸੁਭਾਅ ਦੇ ਮੁਤਾਬਕ ਹੀ ਈਸ਼ਵਰ ਨੂੰ ਢਾਲਣਾ ਚਾਹਿਆ, ਤਾਂ ਫਿਰ ਕੁਦਰਤੀ ਗੱਲ ਹੈ ਉਸ ਤਰ੍ਹਾਂ ਦੀ ਰੂਪ ਸ਼ੈਲੀ ਧਰਮ ਦੀ ਜਗਤ ਵਿੱਚ ਬਣਨੀ ਸੀ। ਜਦ ਕਿ ਧਰਮ ਦੀ ਸਾਧਨਾ ਹੈ ਕਿ ਆਪਣੇ ਆਪ ਨੂੰ ਈਸ਼ਵਰ ਵਰਗਾ ਬਣਾ। ਧਰਮ ਦੀ ਇਹ ਸਾਧਨਾ ਨਹੀਂ ਕਿ ਈਸ਼ਵਰ ਨੂੰ ਤੂੰ ਆਪਣੇ ਵਰਗਾ ਬਣਾ। ਈਸ਼ਵਰ ਨੂੰ ਅਸੀਂ ਆਪਣੇ ਵਰਗਾ ਬਣਾ ਵੀ ਨਹੀਂ ਸਕਦੇ। ਅਗਰ ਈਸ਼ਵਰ ਸਾਡੇ ਵਰਗਾ ਬਣ ਸਕਦਾ ਹੈ ਔਰ ਸਾਡੇ ਕਰਤੱਵ ਨਾਲ ਹੀ ਬਣ ਸਕਦਾ ਹੈ, ਤਾਂ ਈਸ਼ਵਰ ਸਾਥੋਂ ਵੱਡਾ ਨਹੀਂ ਹੈ, ਮਹਾਨ ਨਹੀਂ ਹੈ। ਹਾਂ, ਅਸੀਂ ਸਾਧਨਾ ਕਰਕੇ, ਮਿਹਨਤ ਕਰਕੇ ਔਰ ਈਸ਼ਵਰ ਦੀ ਕਿਰਪਾ ਦੁਆਰਾ ਈਸ਼ਵਰ ਵਰਗੇ ਬਣਨ ਦੇ ਸਮਰੱਥ ਹੋ ਸਕਦੇ ਹਾਂ। ਔਰ ਕਬੀਰ ਤੇ ਸਾਫ਼ ਕਹਿੰਦੇ ਨੇ, ਹਰ ਜਨ ਐਸਾ ਚਾਹੀਏ ਜੈਸਾ ਹਰਿ ਹੀ ਹੋਏ। ਹਰੀ ਦਾ ਭਗਤ ਐਸਾ ਚਾਹੀਦਾ ਹੈ ਜੈਸਾ ਕਿ ਹਰੀ ਆਪ ਹੈ, ਈਸ਼ਵਰ ਆਪ ਹੈ। ਨਾਉ ਖੁਦਾਈ ਅਲੋ ਭਇਆ। ਮਹਾਰਾਜ ਕਹਿੰਦੇ ਨੇ ਨਾਮ ਪ੍ਰਚਲਿਤ ਹੋਇਆ ਅੱਲਾ। ਅੱਜ ਕਰੀਬਨ ਕਰੀਬਨ ਇਹ ਨਾਮ ਸਮੁੱਚੀ ਦੁਨੀਆ ਵਿੱਚ ਬਹੁਗਿਣਤੀ ਵਿੱਚ ਉਜਾਗਰ ਹੈ। ਅਫਰੀਕਾ ਦੇ ਦੇਸ਼, ਅਰਬ, Iran, Afghanistan, Indonesia, Malaysia, Bangladesh, Pakistan ਔਰ ਹਿੰਦੁਸਤਾਨ ਵਿੱਚ ਹੀ ਕਾਫੀ ਤਾਦਾਦ। ਰਸਨਾ ਤੇ ਨਾਮ ਹੈ ਅੱਲਾਹ ਅੱਲਾਹ। ਸਾਹਿਬ ਕਹਿੰਦੇ ਨੇ ਇਹ ਸਮੇਂ ਦੇ ਮੁਤਾਬਕ ਈਸ਼ਵਰ ਦਾ ਇੱਕ ਨਾਮ ਪਿਆ, ਜੋ ਪਹਿਲੇ ਕੁਝ ਹੋਰ ਨਾਮ ਸਨ, ਇਹ ਨਾਮ ਸਮੇਂ ਦੇ ਅਨੁਸਾਰ ਪ੍ਰਚਲਿਤ ਹੋਇਆ। ਨੀਲ ਬਸਤਰ ਲੈ ਕੱਪੜੇ ਪਹਿਰੇ, ਤੁਰਕ ਪਠ।
ਪਠਾਣੀ ਅਮਲ ਕੀਆ। ਦੇਸ਼ ਵਾਸੀਆਂ ਨੇ ਕੱਪੜੇ ਨੀਲੇ ਪਹਿਨ ਲਏ ਨੇ, ਹਰੇ ਰੰਗ ਦੇ ਜੋ ਹੈ ਪਹਿਨ ਲਏ ਨੇ, ਔਰ ਪਠਾਨ ਤੇ ਤੁਰਕ ਜਿਹੜੇ ਸਨ ਉਹਨਾਂ ਦਾ ਪਹਿਰਾਵਾ ਧਾਰਨ ਕਰਕੇ ਉਹਨਾਂ ਦੀ ਬੋਲੀ ਤੇ ਸ਼ੈਲੀ ਵੀ ਆਪਣੇ ਅਮਲ ਵਿੱਚ ਲਿਆਂਦੀ ਹੈ, ਆਪਣੇ ਜੀਵਨ ਦੇ ਜੋ ਹੈ ਲਿਆਂਦੀ ਹੈ, ਕਿਉਂਕਿ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਵਕਤ ਜੋ ਕੁਝ ਪ੍ਰਭਾਵ ਚੱਲ ਰਿਹਾ ਸੀ ਆਪ ਉਸ ਦਾ ਜ਼ਿਕਰ ਕਰਦੇ ਨੇ। ਚਾਰੇ ਵੇਦ ਹੋਏ ਸਚਿਆਰ। ਇਹ ਜਿਹੜੇ ਚਾਰ ਵੇਦ ਨੇ ਆਪਣੇ ਢੰਗ ਨਾਲ ਜੋ ਕੁਝ ਇਹਨਾਂ ਨੇ ਆਖਿਆ ਹੈ, ਜਿਹੜੀ ਵਿਚਾਰ ਹੈ ਉਹ ਸੱਚੀ ਹੈ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਇੱਕ ਖੂਬੀ ਹੈ ਕਿ ਆਪ ਕਿਸੇ ਵੀ ਧਰਮ, ਧਰਮ ਗ੍ਰੰਥ ਤੇ ਧਾਰਮਿਕ ਰਹਿਬਰ ਦੀ ਨਿੰਦਾ ਨਹੀਂ ਕਰਦੇ। ਗੁਰੂ ਗ੍ਰੰਥ ਸਾਹਿਬ ਦੇ ਤੇ ਇਹ ਵਾਕ ਨੇ, ਵੇਦ ਕਤੇਬ ਕਹੋ ਮਤ ਝੂਠੇ। ਨਾ ਤੂੰ ਕਤੇਬਾਂ ਨੂੰ ਝੂਠਾ ਆਖ, ਨਾ ਤੂੰ ਵੇਦਾਂ ਨੂੰ ਝੂਠਾ ਆਖ। ਝੂਠਾ ਕੌਣ ਹੈ? ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੇ। ਜੋ ਇਹਨਾਂ ਦੀ ਸਹੀ ਵਿਚਾਰ ਨਹੀਂ ਕਰਦਾ ਬਸ ਉਹੀ ਝੂਠਾ ਹੈ, ਵਾਸਤਵਿਕ ਉਹੀ ਝੂਠਾ ਹੈ। ਹਰ ਧਰਮ ਗ੍ਰੰਥ ਦੇ ਵਿੱਚ ਕੁਝ ਖੂਬੀਆਂ ਮਿਲਣਗੀਆਂ, ਹਰ ਧਰਮ ਗ੍ਰੰਥ ਦੇ ਵਿੱਚ ਕੁਝ ਸੱਚ ਦੀ ਪ੍ਰੇਰਣਾ ਮਿਲੇਗੀ, ਪਰ ਜੋ ਪ੍ਰੇਰਣਾ ਲੈਣਾ ਹੀ ਨਹੀਂ ਚਾਹੁੰਦੇ ਉਹ ਔਗੁਣ ਲੱਭ ਲੈਣਗੇ। ਕਹਿੰਦੇ ਨੇ ਇੱਕ ਦੋਸਤ ਹੈ ਤੋ ਦੋਸਤ ਦੇ ਵਿੱਚ, ਮਿੱਤਰ ਦੇ ਵਿੱਚ ਔਗੁਣ ਵੇਖਣੇ ਬੜੇ ਔਖੀ ਗੱਲ ਹੈ, ਨਹੀਂ ਵੇਖ ਸਕਦਾ, ਦਿਖਾਈ ਨਹੀਂ ਦਿੰਦੇ। ਉਹ ਮਿੱਤਰ ਜਦ ਕੱਲ ਦੁਸ਼ਮਣ ਬਣ ਗਿਆ ਹੈ ਤਾਂ ਹੁਣ ਉਸ ਦੇ ਵਿੱਚ ਗੁਣ ਨਹੀਂ ਦਿਖਾਈ ਦਿੰਦੇ, ਦ੍ਰਿਸ਼ਟੀ ਬਦਲ ਗਈ, ਵੇਖਣ ਦਾ ਢੰਗ ਬਦਲ ਗਿਆ, ਹੁਣ ਉਸ ਨੂੰ ਇੱਕ ਵੀ ਗੁਣ ਨਹੀਂ ਦਿਖਾਈ ਦਿੰਦਾ, ਔਗਣ ਹੀ ਔਗਣ। ਚਰਚਾ ਵੀ ਕਰਦਾ ਹੈ ਔਗਣਾਂ ਦੀ, ਪਰ ਜਦ ਉਹ ਮਿੱਤਰ ਸੀ ਗੁਣ ਹੀ ਗੁਣ ਦਿਖਾਈ ਦਿੰਦੇ ਸਨ, ਔਗਣ ਦਿਖਾਈ ਨਹੀਂ ਦਿੰਦੇ ਸਨ। ਜਦ ਘਿਰਣਾ ਭਰੀ ਦ੍ਰਿਸ਼ਟੀ ਦੇ ਨਾਲ ਕੋਈ ਮਨੁੱਖ ਕਿਸੇ ਧਾਰਮਿਕ ਗ੍ਰੰਥ ਨੂੰ, ਧਾਰਮਿਕ ਰਹਿਬਰ ਨੂੰ ਜਾਂ ਧਰਮ ਨੂੰ ਵੇਖਦਾ ਹੈ ਤਾਂ ਉਸ ਨੂੰ ਕੋਈ ਗੁਣ ਨਹੀਂ ਦਿਖਾਈ ਦਿੰਦਾ। ਜਦ ਵਿਚਾਰ ਤੇ ਤਟਸਥ ਬਕਾਇਦਾ ਇਸ ਬਿਰਤੀ ਨਾਲ ਜਦ ਦੇਖਦਾ ਹੈ ਤਾਂ ਹਰ ਧਰਮ ਗ੍ਰੰਥ ਵਿੱਚ ਕੁਝ ਖੂਬੀਆਂ, ਕੁਝ ਮਹਾਨ ਗੱਲਾਂ, ਕੁਝ ਜੀਵਨਦਾਈ ਗੱਲਾਂ ਉਹਨੂੰ ਦਿਖਾਈ ਦਿੰਦੀਆਂ ਨੇ। ਔਰ ਹਰ ਧਰਮ ਗ੍ਰੰਥ ਨੂੰ ਦਰਅਸਲ ਵਿਚਾਰ ਦ੍ਰਿਸ਼ਟੀ ਨਾਲ ਹੀ ਪੜ੍ਹਨਾ ਚਾਹੀਦਾ ਹੈ, ਵੇਖਣਾ ਚਾਹੀਦਾ ਹੈ ਤੇ ਸੁਣਨਾ ਚਾਹੀਦਾ ਹੈ। ਸਾਹਿਬ ਕਹਿੰਦੇ ਨੇ ਚਾਰੇ ਵੇਦ ਹੋਏ ਸਚਿਆਰ। ਆਪਣੀ ਥਾਂ ਤੇ ਚਾਰੇ ਵੇਦ ਸਚਿਆਰ ਹੋਏ, ਪੜ੍ਹੇ ਗੁਣੇ ਤਿੰਨ ਚਾਰ ਵਿਚਾਰ। ਮਹਾਰਾਜ ਕਹਿੰਦੇ ਨੇ ਇਹਨਾਂ ਨੂੰ ਜਿਹੜੇ ਪੜ੍ਹਨ ਵਾਲੇ ਸਨ, ਗੁਣਨ ਵਾਲੇ ਸਨ, ਉਹ ਅੱਛੀਆਂ ਅੱਛੀਆਂ ਸੁੰਦਰ ਸੁੰਦਰ ਯੁਕਤੀਆਂ ਤੇ ਉਕਤੀਆਂ ਦੇ ਮਾਲਕ ਸਨ, ਵਿਚਾਰ ਦੇ ਮਾਲਕ ਸਨ। ਪਰ ਮਹਾਰਾਜ ਕਹਿੰਦੇ ਮੋਕਸ਼ ਕਿਵੇਂ ਪ੍ਰਾਪਤ ਹੋਵੇ, ਮੁਕਤੀ ਕਿਵੇਂ ਪ੍ਰਾਪਤ ਹੋਵੇ? ਭਾਵ ਭਗਤ ਕਰ ਨੀਚ ਸਦਾਏ, ਤਉ ਨਾਨਕ ਮੋਖ ਅੰਤਰ ਪਾਏ।
ਭਾਵਨਾ ਨਾਲ ਹਿਰਦਾ ਭਿੱਜਿਆ ਹੋਵੇ ਤੇ ਭਾਵਪੂਰਕ ਪ੍ਰਭੂ ਦੀ ਬੰਦਗੀ ਕੀਤੀ ਜਾਏ ਤਾਂ ਹੀ ਪ੍ਰਮਾਤਮਾ ਵੱਲੋਂ ਮੋਖ ਦੀ ਪ੍ਰਾਪਤੀ ਹੋਵੇਗੀ। ਤੇ ਫਿਰ ਨਾਲੇ ਸਦਵਾਵੇ ਆਪਣੇ ਆਪ ਨੂੰ ਨੀਚ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤਿ ਨੀਚ, ਨਾਨਕ ਤਿਨ ਕੇ ਸੰਗ ਸਾਥ, ਵਡਿਆਂ ਸੋ ਕਿਆ ਨੀਚ। ਨੀਚ ਤੇ ਨੀਚ ਅਤ ਨੀਚ ਹੋਏ ਕਰ ਬਿਨੋ ਬੁਲਾਵੋ, ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ ਸਰਮਾ। ਨਾ ਹੋ ਜਤੀ ਸਤੀ ਨਹਿ ਪੜਿਆ, ਮੂਰਖ ਮੁਗਦਾ ਜਨਮ ਭਇਆ, ਪ੍ਰਣਵਤ ਨਾਨਕ ਤਿਨ ਕੀ ਸਰਨਾ, ਜਿਨ ਤੂੰ ਨਾਹੀ ਵਿਸਰਿਆ। ਇਸ ਤਰ੍ਹਾਂ ਦੇ ਸਤਿਗੁਰਾਂ ਦੇ ਇਹ ਬੋਲ ਨਿਰਮਾਣਤਾ ਦੇ ਨਾਲ ਭਰੇ ਹੋਏ, ਗਰੀਬੀ ਦੇ ਨਾਲ ਭਰੇ ਹੋਏ ਸਤਿਗੁਰ ਦਾ ਇਹ ਮੂਲ ਉਪਦੇਸ਼, ਭਾਵ ਭਗਤ ਕਰ ਨੀਚ ਸਦਾਏ, ਕਹੋ ਨਾਨਕ ਮੋਖ ਅੰਤਰ ਪਾਏ। ਪੌੜੀ। ਸਤਿਗੁਰ ਵਿਟੋਂ ਵਾਰਿਆ, ਜਿਤ ਮਿਲੀਏ ਖਸਮ ਸਮਾਲਿਆ। ਸਦਕੇ ਜਾਂਦੇ ਹਾਂ, ਕੁਰਬਾਨ ਜਾਂਦੇ ਹਾਂ ਅਸੀਂ ਸਤਿਗੁਰੂ ਤੋਂ, ਜਿਹਨੂੰ ਮਿਲ ਕੇ, ਜਿਹਦੇ ਕੋਲ ਬੈਠ ਕੇ ਖਸਮ ਦੀ ਸੰਭਾਲ ਹੋਈ, ਖਸਮ ਦਾ ਪਤਾ ਚੱਲਿਆ, ਮਾਲਕ ਦਾ ਪਤਾ ਚੱਲਿਆ ਕਿ ਵਾਸਤਵਿਕ ਮਾਲਕ ਕੌਣ ਹੈ, ਸਾਰੇ ਜੀਵਾਂ ਦੀ ਸੰਭਾਲ ਕਰਨ ਵਾਲਾ ਕੌਣ ਹੈ। ਇਸ ਸਤਿਗੁਰੂ ਤੋਂ ਪਤਾ ਚੱਲਿਆ, ਅਸੀਂ ਉਸ ਤੋਂ ਕੁਰਬਾਨ ਜਾਂਦੇ ਹਾਂ, ਅਸੀਂ ਉਸ ਤੋਂ ਸਦਕੇ ਜਾਂਦੇ ਹਾਂ। ਜਿਨ ਕਰ ਉਪਦੇਸ਼ ਗਿਆਨ ਅੰਜਨ ਦੀਆ, ਇਨੀ ਨੇਤਰੀ ਜਗਤ ਨਿਹਾਲਿਆ। ਜਿਸ ਨੇ ਆਪਣੇ ਉਪਦੇਸ਼ ਦੁਆਰਾ, ਆਪਣੀ ਸਿੱਖਿਆ ਦੁਆਰਾ ਅੱਖਾਂ ਵਿੱਚ ਐਸਾ ਸੁਰਮਾ ਪਾਇਆ, ਐਸਾ ਮਮੀਰਾ ਪਾਇਆ, ਇਨੀ ਨੇਤਰੀ ਜਗਤ ਨਿਹਾਲਿਆ। ਫਿਰ ਅਸੀਂ ਇਹਨਾਂ ਅੱਖਾਂ ਦੇ ਨਾਲ ਜਗਤ ਦੀ ਅਸਲੀਅਤ ਵੇਖ ਲਈ, ਜਗਤ ਦੀ ਹਕੀਕਤ ਵੇਖ ਲਈ। ਇਹ ਜਗਤ ਕੀ ਹੈ? ਜਗਤ ਜੋ ਕੁਝ ਦਿਖਾਈ ਦੇ ਰਿਹਾ ਹੈ, ਇਹ ਕੁਝ ਨਹੀਂ ਹੈ। ਜੋ ਇਹ ਜਾਣੋ ਸੋ ਇਹ ਨਾ ਹੈ। ਭਗਤ ਕਬੀਰ ਕਹਿੰਦੇ ਨੇ, ਜੋ ਕੁਝ ਤੁਹਾਨੂੰ ਦਿਖਾਈ ਦੇ ਰਿਹਾ ਹੈ ਔਰ ਜੋ ਕੁਝ ਤੁਸੀਂ ਜਾਣਦੇ ਹੋ, ਇਹ ਨਹੀਂ ਹੈ। ਸਾਹਿਬਾਂ ਦਾ ਵੀ ਇਹੀ ਫਰਮਾਨ ਕਿ ਜੋ ਕੁਝ ਤੁਸੀਂ ਜਗਤ ਬਾਰੇ ਆਪਣੀ ਸੋਚਰੀ ਰੱਖਦੇ ਹੋ, ਜਗਤ ਇਹ ਕੁਝ ਨਹੀਂ ਹੈ। ਜਗਤ ਦੀ ਹਕੀਕਤ ਦਾ ਉਦੋਂ ਪਤਾ ਚੱਲਦਾ ਹੈ, ਜਿਨ ਕਰ ਉਪਦੇਸ਼ ਗਿਆਨ ਅੰਜਨ ਦੀਆ, ਇਨੀ ਨੇਤਰੀ ਜਗਤ ਨਿਹਾਲਿਆ। ਅੰਜਨ ਸੁਰਮਾ।
ਅੰਜਨ ਮਮੀਰਾ, ਜਿਸਨੇ ਗਿਆਨ ਦਾ ਸੁਰਮਾ, ਗਿਆਨ ਦਾ ਮਮੀਰਾ ਅੱਖਾਂ ਵਿੱਚ ਪਾਇਆ, ਅੱਖਾਂ ਖੁੱਲ ਗਈਆਂ ਔਰ ਐਸੀਆਂ ਖੁੱਲੀਆਂ ਕਿ ਇਨੀ ਨੇਤਰੀ ਜਗਤ ਨਿਹਾਲਿਆ। ਫਿਰ ਅਸੀਂ ਇਹਨਾਂ ਅੱਖਾਂ ਦੇ ਨਾਲ ਜਗਤ ਦੀ ਅਸਲੀਅਤ ਵੇਖ ਲਈ। ਜਗਤ ਨੂੰ ਅਸੀਂ ਵੀ ਵੇਖਦੇ ਹਾਂ, ਜਗਤ ਦੀ ਅਸਲੀਅਤ ਨਹੀਂ ਦਿਖਾਈ ਦਿੰਦੀ। ਅਸਲੀਅਤ ਉਦੋਂ ਦਿਖਾਈ ਦਿੰਦੀ ਏ ਜਦ ਗੁਰੂ ਗਿਆਨ ਦਾ ਸੁਰਮਾ ਅੱਖਾਂ ਵਿੱਚ ਪਾਉਂਦਾ ਹੈ, ਫਿਰ ਬ੍ਰਿਕਸ਼ ਕੁਝ ਹੋਰ ਦਿਖਾਈ ਦਿੰਦੇ ਨੇ, ਫਿਰ ਮਨੁੱਖ ਕੁਝ ਹੋਰ ਦਿਖਾਈ ਦਿੰਦੇ ਨੇ, ਫਿਰ ਇਹ ਗ੍ਰਹਿ ਨਛੱਤਰ ਸੂਰਜ ਚੰਦ ਤਾਰੇ ਸਾਨੂੰ ਕੁਝ ਹੋਰ ਦਿਖਾਈ ਦਿੰਦੇ ਨੇ। ਭਗਤ ਨਾਮਦੇਵ ਜੀ ਮਹਾਰਾਜ ਦੀ ਅੱਖਾਂ ਵਿੱਚ ਗਿਆਨ ਦਾ ਸੁਰਮਾ ਹੈ। ਆਪ ਕਹਿੰਦੇ ਨੇ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਏਕ ਅਨੇਕ ਵਿਆਪਕ ਪੂਰਬ, ਜਤ ਦੇਖੋ ਤਤ ਸੋਈ। ਮੈਂ ਤੇ ਜਿੱਧਰ ਦੇਖਦਾ ਉਹ ਇੱਕ ਹੀ ਵਿਆਪਕ ਹੈ ਔਰ ਸਭ ਕੁਝ ਗੋਬਿੰਦ ਹੀ ਹੈ। ਇਹ ਤਾਂ ਹੀ ਹੋ ਸਕਦਾ ਹੈ ਕਿ ਗਿਆਨ ਦਾ ਸੁਰਮਾ ਅੱਖਾਂ ਦੇ ਵਿੱਚ ਹੋਵੇ। ਜਿਨ ਕਰ ਉਪਦੇਸ਼ ਗਿਆਨ ਅੰਜਨ ਦੀਆ, ਇਨੀ ਨੇਤਰੀ ਜਗਤ ਨਿਹਾਲਿਆ। ਖਸਮ ਛੋੜ ਦੂਜੇ ਲੱਗੇ, ਡੁੱਬੇ ਸੇ ਵਣਜਾਰਿਆ। ਉਸ ਮਾਲਕ ਨੂੰ ਛੱਡ ਕੇ ਜਿਹੜੇ ਕਿਸੇ ਹੋਰ ਦੀ ਇਬਾਦਤ ਵਿੱਚ ਜੁਟੇ ਹੋਏ ਨੇ, ਜਿਸ ਨੂੰ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਚੇਰੀ ਕੀ ਸੇਵਾ ਕਰੇ ਠਾਕੁਰ ਨਹੀਂ ਦੀਸੇ, ਪੋਖਰ ਨੀਰ ਵਿਰੋਲੀਏ ਮਾਖਨ ਨਹੀਂ ਦੀਸੇ। ਵੀ ਨੌਕਰ ਦੀ, ਸੇਵਕ ਦੀ ਤੇ ਸੇਵਾ ਕਰ ਰਿਹਾ ਹੈ ਤੇ ਮਾਲਕ ਦਿਖਾਈ ਨਹੀਂ ਦੇ ਰਿਹਾ। ਚੇਰੀ ਕੀ ਸੇਵਾ ਕਰੇ, ਚੇਲੇ ਦੀ ਸੇਵਾ ਪਿਆ ਕਰਦਾ ਹੈ, ਠਾਕੁਰ ਨਹੀਂ ਦੀਸੇ, ਮਾਲਕ ਦਿਖਾਈ ਨਹੀਂ ਦਿੰਦਾ, ਮਾਲਕ ਦਾ ਪਤਾ ਹੀ ਨਹੀਂ, ਮਾਲਕ ਦਾ ਬੋਧ ਹੀ ਨਹੀਂ। ਪੋਖਰ ਨੀਰ ਵਿਰੋਲੀਏ ਮਾਖਨ ਨਹੀਂ ਨੀਸੇ। ਮਟਕੀ ਦੇ ਵਿੱਚ ਅਗਰ ਪਾਣੀ ਪਾ ਕੇ ਰਿੜਕੀਏ ਤਾਂ ਮੱਖਣ ਥੋੜੀ ਨਿਕਲਣਾ ਹੈ। ਪਾਣੀ ਨੂੰ ਰਿੜਕ ਕੇ ਮੱਖਣ ਦੀ ਪ੍ਰਾਪਤੀ ਨਹੀਂ ਹੋ ਸਕਦੀ। ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਥੇ ਵੀ ਕੁਝ ਐਸਾ ਹੀ ਫਰਮਾਨ ਪਏ ਕਰਦੇ ਨੇ ਕਿ ਜਗਤ ਦਹੀਂ ਦੇ ਭੁਲੇਖੇ 'ਚ ਅਧਿਕਤਰ ਪਾਣੀ ਹੀ ਰਿੜਕ ਰਿਹਾ ਹੈ। ਇਹਨੂੰ ਕਬੀਰ ਵੀ ਕਹਿੰਦੇ ਨੇ, ਐਸੋ ਅਚਰਜ ਦੇਖਿਓ ਕਬੀਰ, ਦਧ ਕੇ ਭੋਲੇ ਬਿਰੋਲੇ ਨੀਰ। ਮੈਂ ਅਚਰਜ ਵੇਖਿਆ ਸੰਸਾਰ ਵਿੱਚ ਕਿ ਦੁਨੀਆ ਦਹੀਂ ਦੇ ਭੁਲੇਖੇ 'ਚ ਪਾਣੀ ਜੋ ਹੈ ਰਿੜਕ ਰਹੀ ਹੈ। ਖਸਮ ਛੋੜ ਦੂਜੇ ਲੱਗੇ, ਡੁੱਬੇ ਸੇ ਵਣਜਾਰਿਆ। ਮਾਲਕ ਨੂੰ ਛੱਡ ਕੇ ਜੋ ਦੂਜਿਆਂ ਦੀ ਬੰਦਗੀ ਦੇ ਜੋ ਹੈ ਲੱਗੇ ਹੋਏ ਨੇ, ਆਖਰ ਇਹ ਵਣਜਾਰੇ ਇੱਕ ਦਿਨ ਭਉ ਸਾਗਰ ਦੇ ਵਿੱਚ ਡੁੱਬ ਜਾਂਦੇ ਨੇ, ਗਰਕ ਹੋ ਜਾਂਦੇ ਨੇ। ਪਰ ਮਹਾਰਾਜ ਕਹਿੰਦੇ ਨੇ ਵਿਰਲੇ ਕਿਨੇ ਵਿਚਾਰਿਆ। ਕਿਸੇ ਵਿਰਲੇ ਨੇ ਆਪਣੀ ਵਿਚਾਰ ਦੇ ਵਿੱਚ ਇਹ ਗੱਲ ਲਿਆਂਦੀ ਹੈ ਕਿ ਸਤਿਗੁਰੂ ਬੋਹਤ ਹੈ, ਸਤਿਗੁਰੂ ਜਹਾਜ਼ ਹੈ, ਇਹਦੇ ਵਿੱਚ ਬੈਠ ਕੇ ਪਾਰ ਹੋਇਆ ਜਾ ਸਕਦਾ ਹੈ ਜੀਵਨ ਦੇ ਵਿੱਚ। ਕੋਈ ਵਿਰਲਾ ਹੀ ਇਸ ਵਿਚਾਰ ਨੂੰ ਲਿਆਉਂਦਾ ਹੈ, ਕਰ ਕਿਰਪਾ ਪਾਰ ਉਤਾਰਿਆ, ਜਿਸ ਦੇ ਉੱਤੇ ਬਖਸ਼ਿਸ਼ ਹੋ ਜਾਏ ਅਕਾਲ ਪੁਰਖ ਦੀ, ਜਿਸ ਦੇ ਉੱਤੇ ਰਹਿਮਤ ਹੋ ਜਾਏ, ਉਹਨੂੰ ਸਤਿਗੁਰ ਬੋਹਤ ਦੀ ਪ੍ਰਾਪਤੀ ਹੋ ਜਾਂਦੀ ਹੈ।
ਔਰ ਕਿਰਪਾ ਦੁਆਰਾ ਅਕਾਲ ਪੁਰਖ ਦੀ ਉਹ ਪਾਰ ਉਤਰ ਜਾਂਦਾ ਹੈ, ਪਰਮ ਆਨੰਦ ਦੀ ਪ੍ਰਾਪਤੀ ਕਰ ਲੈਂਦਾ ਹੈ, ਸਮਾਧੀ ਦੀ ਪ੍ਰਾਪਤੀ ਕਰ ਲੈਂਦਾ ਹੈ। ਤੇਰ੍ਹਵੀਂ ਪੌੜੀ ਵਿੱਚ ਸਤਿਗੁਰੂ ਦੇਵ ਜੀ ਮਹਾਰਾਜ ਮੂਲ ਗੱਲ ਜਿਹੜੀ ਦੱਸਦੇ ਨੇ ਉਹ ਇਹ ਕਿ ਸਤਿਗੁਰ ਇੱਕ ਜਹਾਜ਼ ਹੈ ਜਿਹਦੇ ਵਿੱਚ ਬੈਠ ਕੇ ਅਸੀਂ ਪਾਰ ਹੋਣਾ ਹੈ, ਤੇ ਸਤਿਗੁਰ ਇੱਕ ਗਿਆਨ ਹੈ। ਤੋ ਆਪਣੇ ਸੁਭਾਅ ਨੂੰ ਇੱਕ ਪਾਸੇ ਰੱਖ ਕੇ ਗੁਰੂ ਦਾ ਸੁਭਾਅ ਤੇ ਅਕਾਲ ਪੁਰਖ ਦਾ ਸੁਭਾਅ ਪ੍ਰਾਪਤ ਕਰਨਾ ਹੈ। ਅਕਾਲ ਪੁਰਖ ਨੂੰ ਵੇਖ ਸਕਾਂਗੇ ਅਕਾਲ ਪੁਰਖ ਦੇ ਸੁਭਾਅ ਨਾਲ, ਗੁਰੂ ਨੂੰ ਸਮਝ ਸਕਾਂਗੇ ਗੁਰੂ ਦੀ ਜੋ ਹੈ ਵਿਚਾਰ ਨਾਲ। ਤੋ ਆਪ ਕਹਿੰਦੇ ਨੇ ਗੁਰੂ ਇੱਕ ਬੋਹਤ ਹੈ, ਇਹਦੇ 'ਚ ਬੈਠੋ, ਭਵ ਸਾਗਰ ਤੋਂ ਪਾਰ ਹੋ।